ਰਹੋ ਅੱਜ ਤੁਸੀਂ ਵੀ ਭੁੱਖੀਆਂ। ਇੱਕ ਤੇ ਉਹ ਨਹੀਂ ਰਿਸ਼ਤਾ ਹੋਣ ਦਿੰਦਾ, ਇੱਕ ਤੁਸੀਂ ਸਿਰ ਖਾਧਾ ਮੇਰਾ ਸਾਰਾ ਦਿਨ, ਬੈਂ ਬੈਂ ਲਾਈ ਹੁੰਦੀ ਆ।
ਓ ਇਹਨਾਂ ਨੂੰ ਵੀ ਪਾ ਲਾ ਪੱਠੇ, ਇਹਨਾਂ ਲਾਗੇ ਪਏ ਸਿਰ ਖਾਣ ਡਿਆ ਇਹਨਾਂ ਦਾ ਬਹਿ ਕੇ। ਜਾ ਕੇ ਮੁੜ ਕੇ ਪਾਣੀ ਵੇਖ ਜਾ ਕੇ।
ਬਾਪੂ, ਦਿਮਾਗ ਨਾ ਖਰਾਬ ਕਰ, ਪੈਂਦੇ ਪੱਠੇ ਤੇ ਪਾ ਲੈ, ਨਹੀਂ ਪੈਂਦੇ ਤੇ ਇੱਥੇ ਖੁਰਲੀ 'ਚ ਲੰਮੇ ਪੈ ਜਾ।
ਤੇ ਜਾ, ਚੱਲ ਜਾ ਫਿਰ ਇੱਥੋਂ।
ਪਾਣੀ ਵੀ ਵੇਖ ਆਈਂ, ਮੈਂ ਨਹੀਂ ਜਾਣਾ ਜੂਣਾ ਵੇਖਣ।
ਵੇਖ ਲਾਂਗੇ ਪਾਣੀ ਵੀ।
ਲੰਬੜਦਾਰ ਸਾਹਿਬ, ਇੱਧਰ ਆਇਓ, ਗੱਲ ਸੁਣਿਓ। ਹੋਰ ਸੁਣਾਓ, ਠੀਕ ਠਾਕ ਹੋ?
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਛਾ ਲੰਬੜਦਾਰ ਸਾਹਿਬ, ਗੱਲ ਏਦਾਂ ਨਾ ਵੀ ਇੱਕ ਫੈਸਲਾ ਵਾ ਯਾਰ, ਤੇ ਮੈਂ ਆਖਿਆ ਤੈਨੂੰ ਨਾਲ ਲੈ ਜਾਂਦਾ। ਆਹ ਲਖਣਪੁਰ ਤੱਕ ਹੀ ਜਾਣਾ, ਪਿੰਡ ਤੱਕ ਹੀ।
ਠੀਕ ਆ, ਨਹੀਂ ਚੱਲ ਜਾਣਾ ਸੀ ਭਾਜੀ, ਪਰ ਹੁਣ ਨਾ ਸਪਰੇਅ ਵੀ ਕਰਨੀ ਤੇ ਸਪਰੇਅ ਵਾਲੇ ਨੇ ਵੀ ਆਉਣਾ ਜੀ, ਤੇ ਤਾਂ ਕਰਕੇ ਹੁਣ ਟਾਈਮ ਨਹੀਂ ਲੱਗਣਾ।
ਤੇ ਸਪਰੇਅ ਉਹ ਕਿੱਥੇ, ਮੰਨਾ ਕਿੱਥੇ ਆ ਮੁੰਡਾ ਤੁਹਾਡਾ, ਉਹ ਕਰਵਾ ਦਿੰਦਾ।
ਸਪਰੇਅ ਤੇ ਆਪੇ ਕਰਨੀ ਪੈਣੀ ਆ, ਉਹ ਤੇ ਵੇਹ ਰਿਹਾ ਵਾ, ਕਹਿੰਦਾ ਕਿ ਮੇਰਾ ਵਿਆਹ ਕਰੋ। ਤੁਸੀਂ ਹੁਣ ਆਪੇ ਸਿਆਣੇ ਜੇ, ਤੇ ਮੈਂ ਹੁਣ ਇੰਨੀ ਛੇਤੀ ਕਿੱਥੋਂ ਵਿਆਹ
ਪਰ ਵਿਆਹ ਦੀ ਕਿਹੜੀ ਗੱਲ ਆ, ਵਿਆਹ ਤਾਂ ਕਰ ਦੋ ਵਿਆਹ, ਉਹਦੀ ਉਮਰ ਹੋਈ ਆ।
ਨਹੀਂ, ਵਿਆਹ ਲਈ ਤੇ ਵੀ ਕੀਤੀ ਆ ਗੱਲ, ਰਿਸ਼ਤੇਦਾਰ ਨਾਲ ਵੀ ਕੀਤੀ ਆ, ਵਿਚੋਲਿਆਂ ਨਾਲ। ਪਹਿਲਾਂ ਤੇ ਹੁਣ ਕੋਈ ਖੇਤੀਬਾੜੀ ਨੂੰ ਪਸੰਦ ਹੀ ਨਹੀਂ ਕਰਨ ਡਿਆ। ਰਿਸ਼ਤੇ ਤੇ ਆਏ ਆ, ਦੋ ਤਿੰਨ ਵੇਖੇ ਆ, ਪਰ ਅੱਗੇ ਨਹੀਂ ਵਧਣ ਡਿਆ, ਸਿਰੇ ਨਹੀਂ ਕੋਈ ਲੱਗਣ ਡਿਆ। ਸਾਰੇ ਤੇ ਕਹਿੰਦੇ ਬਾਹਰ ਵਾਲਾ ਚਾਹੀਦਾ, ਬਾਹਰ ਵਾਲਾ ਚਾਹੀਦਾ।
ਉਹ ਲੰਬੜਦਾਰ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ। ਅੱਜ ਕੱਲ੍ਹ ਸਾਰੀਆਂ ਕੁੜੀਆਂ ਬਾਹਰ ਜਾਣ ਡਈਆਂ ਤੇ ਤਲਾਕ ਵੀ ਬੜੇ ਹੋਣ ਡਏ ਆ ਤੇ ਬਾਹਰ ਪੈਸੇ ਲਾਉਣ ਦਾ ਵੀ ਰਿਸਕ ਹੀ ਆ।
ਰਿਸਕ ਸੀ।
ਕੁਛ ਤੇ ਪੈਸੇ ਵੀ ਹੁਣ ਸੋਚ ਸਮਝ ਕੇ ਲਾਇਓ।
ਹਾਂਜੀ।
ਸਿਰਫ ਕੱਲੇ ਮੁੰਡੇ ਦੀ ਨਾ ਨਾ ਮੰਨੀ ਜਾਇਓ।
ਨਹੀਂ।
ਮੁੰਡਾ ਤੇ ਬੱਚਾ ਵਾ, ਅਜੇ ਇੰਨਾ ਮੈਚੁਰ ਨਹੀਂ ਹੈਗਾ। ਤੇ ਤੁਸੀਂ ਆਪਣੇ ਦਿਮਾਗ ਨਾਲ ਚੱਲੋ। ਬਾਕੀ ਗੱਲ, ਤੁਹਾਡੇ ਕੋਲ ਜ਼ਮੀਨ ਚਾਰ ਹੈਗੀ ਆ, ਤੁਹਾਡੇ ਕੋਲ ਪੈਲੀ ਹੈਗੀ ਆ, ਤੁਸੀਂ ਮਿਹਨਤ ਨਾਲ ਬਣਾਈ ਆ, ਤੇ ਵਾਹੀ ਚ ਕੀ ਨਹੀਂ ਆ?
ਨਹੀਂ ਭਾਜੀ, ਇਹੋ ਗੱਲ ਤੇ ਇਹ ਕਹਿਣ ਡਿਆ ਵਾ, ਕਹਿੰਦਾ ਕਿ ਪੈਲੀ ਵੇਚੋ ਤੇ ਮੈਨੂੰ ਬਾਹਰ ਘਲਾਓ। ਤੇ ਹੁਣ ਜੇ ਪੈਲੀ ਵੇਚ ਕੇ ਇਹਨੂੰ ਵੀ ਬਾਹਰ ਘਲਾਤਾ ਤੇ ਉੱਥੇ ਜਾ ਕੇ ਉਹ ਵੀ ਮੁੱਕਰ ਗਈ, ਇੰਨਾ ਕੁਝ ਸੁਣੀਦਾ ਵਾ ਨੈੱਟ ਤੇ ਖਬਰਾਂ ਤੇ, ਤੇ ਫੇਰ ਤੇ ਅਸੀਂ ਕਿਸੇ ਜੋਗੇ ਰਹੇ ਨਾ।
ਬਿਲਕੁਲ, ਬਿਲਕੁਲ, ਇਹੋ ਗੱਲ ਤੇ ਮੈਂ ਕਹਿਣ ਡਿਆ। ਗੱਲ ਨਹੀਂ, ਆਪਾਂ ਸਮਝਾਉਂਦੇ ਆਂ ਮੁੰਡੇ ਨੂੰ। ਹੁਣ ਮੈਨੂੰ ਥੋੜ੍ਹੀ ਜਿਹੀ ਛੇਤੀ ਆ ਲੰਬੜਦਾਰ ਜੀ, ਮੈਂ ਤੇ ਤੁਹਾਨੂੰ ਲੈਣ ਆਇਆ ਸੀ ਏਦਾਂ, ਤੇ ਫੇਰ ਆਪਾਂ ਨਾ ਇਸ ਟੌਪਿਕ ਤੇ ਕਰਾਂਗੇ ਗੱਲ, ਮੈਂ ਆਵਾਂਗਾ, ਸਮਝਾਵਾਂਗਾ ਉਹਨੂੰ।
ਹਾਂਜੀ, ਨਹੀਂ ਆਇਓ ਤੁਸੀਂ, ਸਮਝਾਇਓ, ਤੇ ਮੈਂ ਵਿਹਲਾ ਹੁੰਦਾ ਤੇ ਮੈਂ ਜ਼ਰੂਰ ਚੱਲ ਜਾਣਾ ਸੀ, ਪਰ ਹੁਣ ਮੈਨੂੰ ਸਪਰੇਅ ਕਰਨੀ ਪੈਣੀ ਜੇ ਜ਼ਰੂਰੀ।
ਚਲ ਕੋਈ ਗੱਲ ਨਹੀਂ, ਚੰਗਾ ਲੰਬੜਦਾਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਭਾਈ ਰੁਕਿਓ, ਗੱਲ ਸੁਣਿਓ।
ਹਾਂਜੀ, ਹਾਂਜੀ ਭਾਜੀ, ਠੀਕ ਠਾਕ?
ਹੋਰ ਭਾਜੀ?
ਵਧੀਆ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਵਧੀਆ। ਹੋਰ ਭਾਜੀ, ਤੁਹਾਡੇ ਦਰਸ਼ਨ ਬੜੇ ਮਹਿੰਗੇ ਹੋਏ, ਕੀ ਇੱਥੇ ਰਹਿੰਦੇ ਅੱਜ ਕੱਲ੍ਹ?
ਬਸ ਰਹਿਣਾ ਕਿੱਥੇ ਆ, ਆਪਣੇ ਕੰਮਾਂ ਕਾਰਾਂ 'ਚ ਹੀ ਬਸ ਕੇ, ਤੁਹਾਨੂੰ ਪਤਾ ਹੀ ਸਾਡਾ ਤੇ ਕੰਮ ਹੀ ਇਹੋ ਆ, ਕਦੀ ਕਿਤੇ ਚੱਲ ਗਏ, ਕਦੀ ਕਿਤੇ ਚੱਲ ਗਏ।
ਕੀ ਬਣਿਆ ਚਾਚੇ ਦੇ ਮੁੰਡੇ ਦਾ?
ਚਾਚੇ ਦੇ ਮੁੰਡੇ ਦਾ ਤੇਰੇ ਦਾ ਯਾਰ ਡਏ ਆ ਗੱਲਬਾਤ ਕਰਨ।
ਅੱਛਾ, ਅੱਛਾ।
ਉਦਣ ਵਾਲਾ ਤੇ ਫਿਰ ਨਹੀਂ ਗੱਲ ਬਣੀ, ਉਹ ਕੁੜੀ ਆਈਲੈਟਸ ਵਾਲੀ ਸੀ ਮੇਰੇ ਕੋਲ।
ਠੀਕ ਆ।
ਤੇ ਉਹ ਤੇਰਾ ਚਾਚਾ ਨਹੀਂ ਜਿਹੜਾ?
ਹਾਂ।
ਉਹ ਆਂਹਦਾ ਸੀ ਮੁੰਡਾ ਬਾਹਰ ਨਹੀਂ ਘੱਲਣਾ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਅੱਜ ਇੱਕ ਆਂਹਦਾ ਸੀ ਇੱਥੇ ਘਰੇਲੂ ਵਾਲੀ ਵਿਖਾ ਕੋਈ।
ਠੀਕ।
ਤੇ ਮੈਂ ਘਰੇਲੂ ਵਾਲੀ ਇੱਕ ਕੁੜੀ ਦਾ ਰਿਸ਼ਤਾ ਲੈ ਕੇ ਆਇਆ ਤੇ ਹੁਣ ਮੈਂ ਚੱਲਿਆ ਉੱਧਰ।
ਤੇਰਾ ਹੋਇਆ ਕਿ ਨਹੀਂ ਅਜੇ ਹੋਇਆ ਵਿਆਹ?
ਨਹੀਂ ਨਹੀਂ ਭਾਜੀ, ਹਜੇ ਨਹੀਂ ਹੋਇਆ ਮੇਰਾ ਵਿਆਹ।
ਕਰਾਉਣਾ ਹੀ, ਉਹ ਆਈਲੈਟਸ ਵਾਲੀ ਕੁੜੀ ਹੈਗੀ ਉਹ ਇੱਕ।
ਕੋਈ ਨਹੀਂ ਭਾਜੀ, ਸਲਾਹ ਕਰਕੇ ਤੁਹਾਨੂੰ ਘਰਦਿਆਂ ਨੂੰ ਦੱਸ ਦਿੰਦਾ।
ਕੁੜੀ ਆਈਲੈਟਸ ਵਾਲੀ ਆ, ਪੈਸੇ ਪੂਸੇ ਲਾ ਦਿਓ, ਬਾਹਰ ਚੱਲ ਜਾਣਾ ਈ ਓ ਤੂੰ।
ਠੀਕ ਆ।
ਤੇ ਸਾਨੂੰ ਤੇ ਚਾਹੀਦੀ ਮੁੰਦੀ।
ਠੀਕ ਆ।
ਉਧਰੋਂ ਨਹੀਂ ਤੇ ਇਧਰੋਂ ਸਹੀ, ਆਪਾਂ ਤੇ ਤੈਨੂੰ ਪਤਾ ਕੁੰਡੀ ਲਾ ਹੀ ਲੈਣੀ ਕਿਸੇ ਨਾ ਕਿਸੇ ਪਾਸੇ।
ਹਾਂਜੀ, ਤੁਸੀਂ ਆਪਣਾ ਨੰਬਰ ਦੇ ਦਿਓ।
ਨੰਬਰ ਲਿਖ ਲਓ। ਨੰਬਰ
ਤੇ ਮੈਂ ਤੁਹਾਨੂੰ ਫਿਰ ਫੋਨ ਕਰਕੇ ਤੁਹਾਨੂੰ ਦੱਸ
ਹਾਂ, ਲਿਖ ਲਓ। ਚੱਲ ਠੀਕ ਆ ਫਿਰ ਭਾਜੀ, ਮੈਨੂੰ ਫੋਨ ਕਰ ਦਿਓ ਸਲਾਹ ਕਰਕੇ।
ਠੀਕ ਆ ਭਾਜੀ, ਓਕੇ। ਚਲੋ ਠੀਕ ਹੈ।
ਮੈਂ ਚੱਲਿਆ ਜੀ।
ਆਹ ਕੰਮ ਚੰਗਾ ਹੀ ਯਾਰ, ਬਾਪੂ ਗਿਆ ਅੱਜ। ਐਵੇਂ ਸਿਰ ਖਾਂਦਾ ਰਹਿੰਦਾ ਸਾਰਾ ਦਿਨ, ਕੰਮ ਕੰਮ ਕੰਮ। ਹੁਣ ਤੇ ਜਦੋਂ ਚੂੜੇ ਵਾਲੀ ਆਊਗੀ ਨਾ, ਕਹੂਗੀ ਆਓ ਕੰਮ ਕਰੀਏ, ਫੇਰ ਹੀ ਕਰਨਾ ਹੀ ਆ। ਓਨਾ ਚਿਰ ਨਹੀਂ ਹਿੱਲਣਾ ਯਾਰ, ਸੋਣਾ ਆਰਾਮ ਨਾਲ।
ਲੰਬੜਦਾਰ ਜੀ, ਘਰੇ ਹੋ?
ਇਹ ਕਿਹੜਾ ਆ ਗਿਆ ਈ ਉਹ ਹੁਣ?
ਹੋਰ ਕੀ ਹਾਲ ਆ ਕਾਕਾ?
ਠੀਕ ਠਾਕ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ ਵਧੀਆ।
ਹਾਂਜੀ, ਵਧੀਆ ਵਧੀਆ।
ਪਛਾਣਿਆ ਹੀ?
ਨਹੀਂ, ਕੌਣ?
ਮੈਂ ਵਿਚੋਲਾ ਵਾਂ।
ਭਾਜੀ, ਤੁਸੀਂ ਕੱਲ ਆਏ ਸੀ?
ਵਧੀਆ। ਹਾਂ, ਮੈਂ ਆਇਆ ਸੀ।
ਹਾਂਜੀ, ਬਹਿ ਜਾਓ, ਆ ਜਾਓ।
ਕੋਈ ਗੱਲ ਨਹੀਂ, ਬੈਠੇ ਬੈਠੇ। ਹੋਰ ਠੀਕ ਠਾਕ ਆ? ਕੱਲ ਕਿੱਥੇ ਸੀ, ਲੱਭਾ ਨਹੀਂ?
ਕੱਲ ਇੱਥੇ ਹੀ ਤੁਹਾਡੇ ਕੋਲ ਹੀ।
ਅੱਛਾ ਅੱਛਾ।
ਤੁਸੀਂ ਰਾਹ ਤੁਹਾਨੂੰ ਭੁੱਲ ਗਿਆ ਸੀ, ਰਾਹ ਭੁੱਲ ਗਿਆ ਸੀ ਸਾਡਾ?
ਨਹੀਂ ਨਹੀਂ, ਮੈਂ ਤੇ ਤੇਰੇ ਡੈਡੀ ਨੂੰ ਕਹਿ ਕੇ ਗਿਆ ਸੀ ਵੀ ਮੈਂ ਆਉਂਗਾ।
ਠੀਕ ਹੈ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ। ਮਾਰਾਂ ਆਵਾਜ਼ ਡੈਡੀ ਨੂੰ, ਕਰੀਏ ਗੱਲਬਾਤ ਫਿਰ।
ਚਲੋ ਮੈਂ ਮਾਰਦਾ ਬਾਪੂ ਨੂੰ ਆਇਆ। ਬਾਪੂ, ਬਾਹਰ ਨਿਕਲ, ਪਾਣੀ ਲਿਆਉਣਾ ਭਾਈ।
ਪਾਣੀ ਲੈ ਆਈ ਘੁੱਟ ਨਾਲੇ।
ਬਾਪੂ,
ਹਾਂ ਹਾਂ।
ਬਾਹਰ ਵਿਚੋਲਾ ਆਇਆ ਈ।
ਅੱਛਾ, ਆ ਗਿਆ ਵਾ?
ਰਿਸ਼ਤਾ ਲੈ ਕੇ।
ਕੀ ਕਹਿੰਦਾ ਵਾ?
ਮੇਰੀ ਲੈ ਗੱਲ ਸੁਣ, ਜੇ ਤੇ ਤੂੰ ਉਹਨੂੰ ਅੱਜ ਭਾਨੀ ਕਿਤੇ ਵੱਜ ਗਈ, ਤੂੰ ਗਲਤ ਮੁਲਤ ਬੋਲਿਆ ਤੇ ਵੇਖ ਲਈ ਫਿਰ ਤੈਨੂੰ ਮੈਂ ਘਰੋਂ ਕੱਢ ਦੇਣਾ ਈ।
ਹਾਂ। ਉਹ ਮੈਂ ਤੇਰਾ ਸ਼ਰੀਫ ਹਾਂ, ਮੈਂ ਭਾਨੀ ਮਾਰਨੀ ਆ?
ਮੇਰੇ ਹਿਸਾਬ ਨਾਲ ਤੇ ਤੂੰ ਦਾਜ ਮੰਗਦਾ ਜਿਹੜਾ ਮੇਰਾ ਰਿਸ਼ਤਾ ਨਹੀਂ ਹੋਣਾ।
ਚੱਲ ਰੌਲਾ ਨਾ ਪਾ ਤੂੰ, ਪਹਿਲਾਂ ਤੈਨੂੰ ਪਤਾ। ਹੋਰ ਬੱਲੇ ਬੱਲੇ ਬੱਲੇ, ਕੀ ਹਾਲ ਹੈ ਭਾਜੀ?
ਮਹਾਰਾਜ ਜੀ, ਲੰਬੜਦਾਰ ਜੀ, ਕੀ ਹਾਲ ਚਾਲ ਜੇ? ਠੀਕ ਠਾਕ?
ਠੀਕ। ਹਾਂ, ਵਧੀਆ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ।
ਵਧੀਆ ਜੇ?
ਤੁਸੀਂ ਸੁਣਾਓ, ਠੀਕ ਠਾਕ?
ਹੋਰ ਰਸਤਾ ਕਾਂਡੇ ਹੀ ਲੱਗਦਾ।
ਨਹੀਂ, ਮੈਂ ਖਬਰਾਂ ਸੁਣ ਡਿਆ ਸੀ ਅੰਦਰ।
ਅੱਛਾ ਅੱਛਾ।
ਬੈਠੋ ਤੁਸੀਂ।
ਬੈਠੇ ਬੈਠੇ, ਆਜੋ, ਬਹਿ ਜਾਓ, ਆਜੋ। ਹੋਰ ਠੀਕ ਠਾਕ ਭਾਜੀ ਪਰਿਵਾਰ?
ਹਾਂ ਵਧੀਆ, ਪੀਓ ਪਾਣੀ ਭਾਜੀ।
ਆਹੋ ਭਾਜੀ, ਪਾਣੀ।
ਠੀਕ ਹੈ, ਠੀਕ ਹੈ, ਬਹਿ ਜਾਓ।
ਚਾਹ ਲਿਆਵਾਂਗੇ, ਕੌਫੀ ਲਿਆਵਾਂ ਭਾਜੀ?
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਬਹੁਤ ਹੀ ਬਹੁਤ ਪਾਣੀ ਪੀ ਲਿਆ ਬਸ, ਬਹੁਤ ਆ।
ਪੀ ਲੈਨੇ, ਕੋਈ ਨਹੀਂ, ਪੀ ਲੈਨੇ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ, ਠੀਕ ਠਾਕ, ਸਭ ਚੜ੍ਹਦੀ ਕਲਾ।
ਠੀਕ ਹੈ, ਤੁਸੀਂ ਤੇ ਮਿਲ ਲਿਆ ਮੁੰਡੇ ਨੂੰ ਹਨਾ?
ਆਹ ਮੁੰਡਾ ਹੁਣੇ ਮਿਲਿਆ ਇੱਥੇ।
ਠੀਕ ਆ।
ਹੂੰ ਹੂੰ।
ਪੜ੍ਹਿਆ ਵਾ, 12 ਜਮਾਤਾਂ ਕੀਤੀਆਂ ਇਹਨੇ।
ਅੱਛਾ।
ਧੱਕੇ ਨਾਲ ਹੀ ਕੀਤੀਆਂ ਭਾਵੇਂ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ, ਜ਼ਿਮੀਂਦਾਰ ਜੱਟਾਂ ਦੇ ਏਦਾਂ ਹੀ ਕਰਦੇ ਹੁੰਦੇ ਆ।
ਨਹੀਂ, ਕੋਈ ਨਹੀਂ।
ਹੂੰ।
ਹਾਂਜੀ, ਨਹੀਂ, ਬੜੀਆਂ ਔਖੀਆਂ ਕੀਤੀਆਂ ਕਿ। ਚਲੋ ਲੰਘ ਗਿਆ ਟਾਈਮ ਜਿੱਦਾਂ ਦਾ ਵੀ ਹੈਗਾ ਹੈ।
ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਕੀ ਦੱਸਿਆ ਇਹਦੇ ਬਾਰੇ ਤੁਸੀਂ ਫਿਰ ਉਹਨਾਂ ਨੂੰ?
ਉਹ ਤੁਹਾਨੂੰ ਮੈਂ ਦੱਸਿਆ ਸੀਗਾ ਜਿਹੜੇ ਆਈਲੈਟਸ ਵਾਲੀ ਕੁੜੀ ਬਾਰੇ।
ਅੱਛਾ।
ਉਹ ਚਲੋ ਹੈ ਤੇ ਚੰਗੀ ਹੀ, ਮੇਰੇ ਹਿਸਾਬ ਨਾਲ ਤੇ ਤੁਹਾਡੇ ਵਾਸਤੇ ਵਧੀਆ ਹੈ, ਪਰ ਉਹ ਚਲੋ ਤੁਹਾਡਾ ਨਹੀਂ ਵਿਚਾਰ ਬਣਿਆ।
ਅੱਛਾ। ਹਾਂ।
ਤੇ ਨਾ ਕੁੜੀ ਆ ਇੱਕ, ਆਪਣਾ ਘਰੇਲੂ ਜਿੱਦਾਂ ਤੁਸੀਂ ਦੱਸਿਆ ਸੀ।
ਅੱਛਾ, ਘਰੇਲੂ ਹੈਗਾ ਟੱਬਰ, ਸ਼ੁਕਰ ਆ ਵਾਹਿਗੁਰੂ ਦਾ।
ਹਾਂ, ਘਰੇਲੂ ਟੱਬਰ ਵਾ, ਬੰਦੇ ਥੋੜੇ ਜਿਹੇ ਮਾਤੜ ਆ।
ਅੱਛਾ, ਚਲੋ ਕੋਈ ਗੱਲ ਨਹੀਂ, ਅਸੀਂ ਵੀ ਮਾਤੜ ਹੀ ਆ।
ਹਾਂ, ਨਹੀਂ ਚਲੋ ਮਤਲਬ ਵੀ ਠੀਕ ਠਾਕ ਜੇ ਆ ਵਿਚਾਰੇ, ਤੇ ਇਹ ਆ ਵੀ ਕੁੜੀ ਕੰਮ ਕਾਰ ਸਾਰਾ ਕਰਦੀ ਘਰ ਦਾ।
ਹਾਂ, ਰਲਦੇ ਮਿਲਦੇ ਆ। ਅੱਛਾ, ਠੀਕ ਆ।
ਹਾਂ, ਕੁੜੀ ਵੀ ਸਿਆਣੀ ਆ, ਸਮਝਦਾਰ ਵਾ।
ਹਾਂ।
ਤੇ ਉਹ ਮੇਰੇ ਨਾਲ ਡੇ ਗੱਲ ਕਰਨ, ਅੱਜ ਹੀ ਗੱਲ ਕੀਤੀ ਉਹਨਾਂ ਸਵੇਰੇ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਦੱਸ ਪਾ ਦਾਂ, ਬਾਕੀ ਚਲੋ ਜੇ ਬਣ ਜਾਣ ਸੰਜੋਗ ਤੇ ਵਧੀਆ ਵਾ।
ਠੀਕ।
ਆ ਮੈਂ ਤੁਹਾਨੂੰ ਫੋਟੋ ਵਿਖਾਉਂਦਾ।
ਠੀਕ ਹੈ। ਚਲੋ ਕੰਮਕਾਰ ਵਾਲੀ ਹੋਣੀ ਚਾਹੀਦੀ ਆ। ਹਾਂਜੀ।
ਆਹ ਵੇਖੋ, ਆਹ ਫੋਟੋ ਆ ਜੀ।
ਅੱਛਾ ਅੱਛਾ।
ਹੁਣ ਚੱਲ ਕਾਕਾ ਜੀ ਵੇਖ ਲੈਣ, ਵੇਖ ਲਓ ਵੇਖ ਲਓ ਵੇਖ ਲਓ ਕਾਕਾ, ਤੂੰ ਗੁੱਸਾ ਕਿਉਂ
ਇੱਧਰ ਵਿਖਾ ਪਹਿਲੇ ਮੈਨੂੰ। ਮੈਂ ਕਰਨਾ ਕਿ ਬਾਪੂ ਨੇ ਕਰਨਾ?
ਚਲੋ ਤੂੰ ਵੇਖ ਲੈ।
ਕਰਦਾ, ਕੋਈ ਗੱਲ ਨਹੀਂ।
ਆਹ ਤੇ ਕਾਲੀ ਜੀ ਆ, ਨਾਲੇ ਉਮਰ 'ਚ ਮੇਰੇ ਤੋਂ ਬੜੀ ਵੱਡੀ ਲੱਗਣ ਡਈ ਆ, ਮੈਂ ਨਹੀਂ ਇੰਨਾ ਕਰਨਾ।
ਆਹੋ, ਤੂੰ ਤੇ ਕੱਲ ਦਾ ਜੰਮਿਆ ਨਾ, ਤੇਰੀ ਉਮਰ ਥੋੜੀ ਆ। ਤੇਰਾ ਰਿਸ਼ਤਾ ਹੋਣ ਡਿਆ, ਇੰਨਾ ਥੋੜੀ ਆ
ਪਰ ਮੈਂ
ਭਾਜੀ
ਭੱਜ ਦੌੜ ਕੇ।
ਹੂਰ ਪਰੀ ਲਿਆਉਣੀ ਆ।
ਪਰਿਵਾਰ ਚੰਗਾ ਭਾਜੀ, ਪਰਿਵਾਰ ਬਹੁਤ ਵਧੀਆ।
ਪਰਿਵਾਰ ਦਾ ਮੈਂ ਕੀ ਕਰਨਾ ਵਾ?
ਰੰਗ ਨਾਲੇ ਦੋ ਹੁੰਦੇ ਆ।
ਮੈਂ ਨਹੀਂ ਮੈਨੂੰ
ਰੰਗ, ਮੇਰੀ ਗੱਲ ਸੁਣ, ਰੰਗ ਦੋ ਹੁੰਦੇ ਆ, ਆਪੇ ਸਾਫ਼ ਹੋ ਜਾਊਗਾ। ਤੇਰਾ ਵੀ ਰੰਗ ਕਾਲਾ ਸੀ ਜਦੋਂ ਤੂੰ ਜੰਮਿਆ ਸੀ।
ਭਾਈ ਇਹ ਤੇ ਨਹੀਂ ਜੇ ਮੈਨੂੰ ਪਸੰਦ, ਤੇ ਜਿਹੜੀ ਉਹ ਆਈਲਟਸ ਵਾਲੀ ਕਹਿਣ ਡਈ ਉਹਦੇ ਨਾਲ ਗੱਲ ਤੋਰ ਦੋ।
ਉਹ ਮੈਂ ਵਿਖਾਈ ਤੇਰੇ ਡੈਡੀ ਨੂੰ ਫੋਟੋ ਤੇ
ਮੈਨੂੰ ਦਿਖਾਓ ਹਾਂ।
ਉਹ 20-25 ਲੱਖ ਰੁਪਈਆ ਲੱਗਣਾ, ਉਹ ਕਿੱਥੋਂ ਲਿਆਉਣਾ ਵਾ?
ਚਲੋ ਮੈਂ ਵਿਖਾ ਦਿੰਦਾ।
ਤੇ ਪੈਲੀ ਵੇਚ ਲਾਂਗੇ, ਪੈਲੀ ਕਿਹੜੇ ਕੰਮ ਨੂੰ ਰੱਖੀ ਆ?
ਆਹੋ, ਪੈਲੀ ਵੇਚਣ ਨੂੰ ਰੱਖੀ ਹੈਗੇ।
ਆ ਫੋਟੋ ਵੇਖ।
ਤੂੰ ਇਹ ਕਿਤੇ ਦਾ ਕੇ ਖੜਨੀ ਨਾਲ। ਇਹ ਤੇ ਠੀਕ ਆ, ਕਰ ਦੋ ਪੱਕਾ।
ਉਹ ਠੀਕ ਵੀ ਹੈਗਾ ਵਾ, ਪਰ ਪੈਸੇ ਕਿੰਨੇ ਲੱਗਣੇ ਆ? ਇਹ ਬਣਦੀਆਂ ਸੌਖੀਆਂ ਵਾ? ਵੇ ਦਾੜੀ ਚਿੱਟੀ ਹੋ ਗਈ ਆ ਤੇ ਅਜੇ ਕਿੱਲਾ ਨਹੀਂ ਇੱਕ ਲਿਆ ਜਾਂਦਾ।
ਤੇ ਤੇ
ਇਹ ਮਗਰੋਂ ਮਿਲ ਗਿਆ ਦਾਦੇ ਪੜਦਾਦੇ ਦੀਆਂ ਤੇ ਹੁਣ ਵੇਚੀ ਜਾਣੀਆਂ ਵਾ।
ਤੇ ਬਣਾ ਲਾਂਗੇ ਨਾ, ਬਾਹਰ ਚੱਲ ਜੂੰਗਾ ਕਮਾ ਕੇ ਲਾ ਦੇ ਦਿਲ ਲੈ ਦੂੰਗਾ ਤੈਨੂੰ ਜਿਹੜਾ ਉੱਥੇ ਬਣਾ ਲਈ ਆਪਣੀ ਮੜੀ ਬਣਾ ਲਈ ਉੱਥੇ।
ਉਹਨੇ ਆਹੋ, ਤੂੰ ਲੈ ਹੀ ਦੇਣਾ, ਅੱਗੇ ਬੜੀਆਂ ਬਣਦੀਆਂ ਵਾ।
ਤੂੰ ਨਾ ਵਿਆਹ ਤੇ ਕਰਨ ਦੇਣਾ ਤੇ ਨਾ ਇੱਥੇ ਮੇਰੇ ਤੋਂ
ਉਹ ਚਲੋ ਭਾਜੀ
ਉੱਥੇ ਆਪਣੇ
ਕੋਈ ਬਣਨ ਦੇਣਾ।
ਕੋਈ ਗੱਲ ਨਹੀਂ।
ਪੂਰੇ ਹੁੰਦੇ ਆ ਤੇ ਘਰ ਨਹੀਂ।
ਕਿਉਂ ਨਹੀਂ ਪੂਰੇ ਹੁੰਦੇ
ਉਹ ਭਾਜੀ ਕੋਈ ਗੱਲ
ਓਏ, ਉੱਥੇ
ਯਾਰ, ਲੋਕਾਂ ਨੇ ਕਿੰਨਾ
ਨਹੀਂ, ਚਲੋ।
ਘਰ ਨਹੀਂ ਲਿਆ ਜਾਂਦਾ, ਸਾਰੀ ਉਮਰ ਘਰ ਨਹੀਂ ਲਿਆ ਜਾਂਦਾ ਉੱਥੇ ਭਰਾ।
ਕੁੱਖ ਬਣਾਇਆ ਵਾ। ਨਹੀਂ, ਤੂੰ ਮੈਂ ਇਹ ਵੀ ਮੇਰਾ ਤੜਾ
ਉੱਥੇ ਬੜੇ ਖਰਚੇ ਆ।
ਉਹ
ਦੇਣਾ, ਤੂੰ ਇਹ ਵੀ ਨਹੀਂ
ਨਹੀਂ ਤੜਾ
ਭਾਜੀ ਕੋਈ ਗੱਲ ਨਹੀਂ,
ਹੋਣ ਦੇਣਾ ਮੇਰਾ ਰਿਸ਼ਤਾ ਤੂੰ।
ਦੇਣਾ। ਮੇਰੀ ਮੇਰੀ ਗੱਲ ਸੁਣ।
ਬਹਿ ਜਾਓ, ਕੋਈ ਗੱਲ ਨਹੀਂ ਭਾਜੀ, ਆਰਾਮ ਨਾਲ ਗੱਲ ਕਰਦੇ ਆ।
ਨਹੀਂ, ਆਰਾਮ ਨਾਲ ਗੱਲ।
ਕਿਉਂ ਆਰਾਮ ਨਾਲ ਗੱਲ ਕਰ ਲੈਂਦੇ ਯਾਰ ਭਰਾ, ਹਰ ਇੱਕ ਪਾਸੇ ਤੇ
ਉਹ ਨਹੀਂ ਭਾਜੀ ਕੋਈ ਗੱਲ ਨਹੀਂ, ਲੜਦੇ ਕਿਉਂ ਜੇ? ਕੋਈ ਗੱਲ ਨੀ, ਆਰਾਮ ਨਾਲ ਗੱਲ ਕਰੋ ਬਹਿ ਕੇ ਭਾਜੀ, ਮਸਲੇ ਦਾ ਹੱਲ ਹੋ ਜਾਊਗਾ।
ਮੇਰੀ ਲੈ ਬਾਪੂ ਗੱਲ ਸੁਣ, ਨਾ ਮੈਂ ਪਾਉਣਾ ਹੀ ਪੱਠੇ ਤੇ ਕਰਾਉਣਾ ਹੀ ਤੇ ਆਈਲੈਟਸ ਵਾਲੀ ਨਾਲ ਕਰਾਉਣਾ ਹੀ, ਨਹੀਂ ਤੇ ਮੈਂ ਤੈਨੂੰ ਘਰੋਂ ਕੱਢ ਦੇਣਾ।
ਚਲੋ।
ਤੇ ਭਾਂਡੇ ਮਾਂਜੇਗਾ ਉੱਥੇ ਜਾ ਕੇ ਫਿਰ।
ਕੋਈ ਗੱਲ ਨਹੀਂ, ਮਾਂਜ ਲਾਂਗੇ।
ਭਾਜੀ, ਮੇਰੀ ਗੱਲ ਸੁਣ, ਜਦੋਂ ਪਹਿਲੇ ਸਮੇਂ ਸੀ ਨਾ ਆਪਣੇ, ਤੇ ਲੋਕੀ ਪੈਲੀਆਂ ਵੇਖ ਕੇ ਨਾ ਵਿਆਹ ਹੁੰਦੇ ਸੀ, ਤੇ ਹੁਣ ਵਿਆਹ ਕਰਾਉਣ ਨੂੰ ਪੈਲੀਆਂ ਵੇਚਣੀਆਂ ਪੈਣਗੀਆਂ।
ਹਾਂਜੀ ਹਾਂਜੀ, ਬਿਲਕੁਲ।
ਕਿੱਦਾਂ ਦਾ ਸਮਾਂ ਆ ਗਿਆ।
ਇਹੋ ਹੀ ਪੁਰਾਣੇ ਜ਼ਮਾਨੇ 'ਚ ਰਹਿਣਾ ਤੇ ਫਿਰ ਫਾਹ ਲੈ ਲਾ ਉੱਥੇ ਜਾ ਕੇ। ਤੂੰ ਤੇ ਮੇਰਾ
ਆਹੋ।
ਉਹ ਮੇਰੀ ਗੱਲ ਸੁਣੋ ਕਾਕਾ,
ਇਹ
ਸੱਤਿਆਨਾਸ਼ ਕਰਤਾ।
ਗੱਲ ਸੁਣੋ ਕਾਕਾ, ਪਿਓ ਨਾਲ ਇਦਾਂ ਨਹੀਂ, ਪਿਓ ਨਾਲ ਇਦਾਂ ਨਹੀਂ ਗੱਲ
ਨਹੀਂ, ਇਹੋ ਅਕਲ ਵਾ ਤੇਰੀ ਬੋਲਣ ਦੀ।
ਭਾਜੀ ਇਹ ਮੇਰੀਆਂ ਜੜ੍ਹਾਂ 'ਚ ਬੈਠਾ, ਇਹਨੇ ਮੇਰਾ ਕੁਝ ਨਹੀਂ ਬਣਨ ਦੇਣਾ।
ਕਰੀਦੀ। ਉਹ ਯਾਰ ਕੋਈ ਗੱਲ ਨਹੀਂ।
ਆਹੋ, ਤੇ ਮੈਂ ਤੇਰਾ ਸ਼ਰੀਕ ਵਾਂ ਨਾ।
ਇੱਕ ਆ ਖੁੰਡੀ ਜੀ ਰੱਖੀ ਭੜਕਾਉਂਦਾ ਫਿਰਦਾ, ਸਾਰੇ ਪਿੰਡ ਦੇ ਭੋਗ ਇਹਦੇ ਨਾਲ ਵੇਖ ਛੱਡੇ ਤੂੰ। ਮੇਰੀ ਬੇਇੱਜ਼ਤੀ ਕਰਾਉਣਾ।
ਇਹ ਤੇਰੇ ਲਈ ਰੱਖੇ ਹੀ ਉਹ, ਤੇਰੇ ਜਿਹੜੇ
ਉਹ ਭਾਜੀ
ਤੇਰੇ ਲਈ ਮੈਂ
ਖੰਭ ਉੱਡਣ ਦੇ ਨਾ, ਵੇ ਖੰਭ ਝਾੜਨ ਨੂੰ ਰੱਖੇ ਆ।
ਭਾਜੀ ਕੋਈ ਗੱਲ ਨਹੀਂ, ਜਾ ਮੇਰਾ ਵੀਰ ਕਾਕਾ ਜਾ ਤੂੰ ਉਧਰ।
ਪਹਿਲਾਂ ਮੈਂ ਪੈਲੀ ਵੇਚ ਨਾ ਲਵਾਂ ਤੈਨੂੰ।
ਉਹ ਬਹਿ ਜਾਓ ਭਾਜੀ, ਬਹਿ ਜਾਓ, ਕੋਈ ਗੱਲ ਨਹੀਂ, ਉਹ ਬਹਿ ਜਾਓ, ਕੋਈ ਗੱਲ ਨਹੀਂ, ਬਹਿ ਜਾਓ।
ਭੂਏ ਚੜ੍ਹਨ ਡਿਆ ਵਾ। ਨਹੀਂ ਨਹੀਂ, ਤੁਹਾਨੂੰ ਨਹੀਂ ਪਤਾ ਭਾਜੀ, ਤੁਹਾਨੂੰ ਨਹੀਂ ਪਤਾ, ਇਹ ਭੂਏ ਚੜ ਗਏ ਅੱਜ ਕੱਲ ਦੇ ਨਿਆਣੇ ਵੇਖ ਵੇਖ, ਮੋਬਾਈਲ ਵੇਖ ਵੇਖ ਕੇ ਨਾ।
ਠੰਡੇ ਠੰਡੇ ਰਹੀਦਾ ਹੋਈਦਾ ਵਾ। ਉਹ ਕੋਈ ਗੱਲ ਨਹੀਂ,
ਇਹਨਾਂ ਨੂੰ ਬਾਹਰ ਜਾਣਾ, ਬਾਹਰ ਜਾਣਾ, ਇੱਥੇ ਕੰਮ ਕਰਨ ਨੂੰ ਇਹਨਾਂ ਦਾ ਜੀ ਨਹੀਂ ਕਰਦਾ।
ਉਹ ਚੱਲ ਕੋਈ ਗੱਲ ਨਹੀਂ, ਕਰਦੇ ਆ ਆਪਾਂ ਹੱਲ ਇਹਦਾ, ਮਸਲੇ ਦਾ ਹੱਲ ਬਹਿ ਕੇ ਕਰੀਦਾ ਹੋਈਦਾ, ਏਦਾਂ ਲੜ ਕੇ ਥੋੜੀ ਮਸਲੇ ਹੱਲ ਹੁੰਦੇ ਆ।
ਨਹੀਂ ਨਹੀਂ,
ਵੇਖੋ ਭਾਜੀ, ਗੱਲ ਏਦਾਂ ਵਾ, ਜਵਾਨ ਪੁੱਤ ਵਾ, ਗਰਮ ਖੂਨ ਹੁੰਦਾ ਵਾ, ਐਵੇਂ ਕੋਈ ਗਲਤ ਕਦਮ ਚੁੱਕ ਲੂਗਾ, ਫਿਰ ਤੁਸੀਂ ਕਹਿ ਜੋਗੇ ਰਹਿ ਜਾਓਗੇ, ਮੈਨੂੰ ਦੱਸੋ ਪਹਿਲਾਂ।
ਪਤਾ ਇੱਕੋ ਇੱਕ ਤੇ ਹੈਗਾ ਵਾ, ਦੁਖੀ ਤੇ ਹੋ ਗਏ ਜੇ, ਪਰ ਚਲੋ ਹੁਣ ਨਾ ਇਹ ਮਸਲੇ ਨੂੰ ਆਰਾਮ ਨਾਲ ਹੱਲ ਕਰਿਓ।
ਨਹੀਂ, ਮੈਂ ਦੁਖੀ ਹੋ ਗਿਆ। ਨਹੀਂ ਸੋਚਦੇ ਕੋ।
ਤੇ ਹਾਂ, ਮੈਂ ਹੁਣ ਚੱਲਦਾ ਭਾਈ।
ਠੀਕ ਆ।
ਮੈਂ ਫੇਰ ਆਊਂ, ਬਾਕੀ ਲੜਨਾ ਲੁੜਨਾ ਨਹੀਂਗਾ, ਕੋਈ ਗੱਲ ਨਹੀਂ, ਹੋ ਜਾਊਗਾ ਹੱਲ।
ਨਹੀਂ ਨਹੀਂ ਲੜਨਾ ਨਹੀਂ ਨਹੀਂ ਲੜਨਾ।
ਹਾਂਜੀ ਹਾਂਜੀ
ਭਾਜੀ, ਗੱਲ ਸੁਣਿਓ ਮੇਰੀ। ਆਪਾਂ ਉਹ ਉੱਥੇ ਨਾ ਦੋ ਟੋਏ ਕੱਟੇ ਆ ਗਟਰ ਵਾਸਤੇ।
ਅੱਛਾ ਜੀ। ਠੀਕ ਆ।
ਜੇ ਤੇ ਮੇਰਾ ਰਿਸ਼ਤਾ ਆਈਲੈਟਸ ਵਾਲੀ ਕੁੜੀ ਨਾਲ ਹੋ ਗਿਆ ਤੇ ਉਹ ਬਣਾ ਦਾਂਗੇ ਗਟਰ, ਤੇ ਜੇ ਨਾ ਹੋਇਆ ਇੱਕ 'ਚ ਬੁੱਢੇ ਨੂੰ ਦੱਬ ਦੇਣਾ ਜੀ ਤੇ ਇੱਕ 'ਚ ਤੁਹਾਨੂੰ ਦੱਬ ਦੇਣਾ ਜੀ।
ਹਾਂ ਹਾਂ, ਠੀਕ ਆ। ਹਾਂ, ਉਹ ਨਹੀਂ ਕਾਕਾ, ਉਹ ਭਰਾਵਾ
ਮੇਰੀ ਲੈ ਗੱਲ ਸੁਣ, ਆਈਲੈਟਸ ਵਾਲੀ ਕੁੜੀ ਨਾਲ ਮੇਰਾ ਰਿਸ਼ਤਾ ਪੱਕਾ ਵਾ।
ਕਰਾ ਦਾਂਗੇ, ਕਰਾ ਦਾਂਗੇ ਵੀਰ, ਕਰਾ ਦਾਂ ਕੋਈ।
ਨਹੀਂ ਤੇ ਟੋਏ ਵੇਖ ਲੈ, ਤੈਨੂੰ ਮੈਂ ਦਿਖਾ ਦਿੰਨਾ, ਆ ਜਾ।
ਮੈਂ ਨਹੀਂ ਮੇਰਾ ਵੀਰ, ਮੈਂ ਹੱਲ, ਉਹ ਕੋਈ ਗੱਲ ਨਹੀਂ, ਮੈਂ ਹੱਲ ਕਰ ਦੂੰ ਤੇਰਾ ਫਿਰ, ਟੈਨਸ਼ਨ ਨਾ ਲੈ। ਤੋਬਾ ਤੋਬਾ, ਬੜੇ ਬੰਦੇ ਖਰਾਬ ਈ ਉਹ ਭਾਈ, ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤੇ। ਮੁੜ ਕੇ ਨਹੀਂ ਮੈਂ ਇੱਥੇ ਆਉਂਦਾ, ਅੱਜ ਤੇ ਮੈਂ ਆ ਗਿਆ। ਮੁੰਡਾ ਬਹੁਤਾ ਚਵਲਾ ਇਹਨਾਂ ਦਾ ਓਏ, ਮੈਂ ਤੇ ਆਖਿਆ ਠੀਕ ਆ ਮੁੰਡਾ ਸਿਆਣਾ ਲੱਗਣ ਡਿਆ, ਉਹ ਤੇ ਸ਼ਦਾਈ ਭੈਣ। ਮੈਂ ਚੱਲਿਆ।
ਚਾਚੇ ਕੋ ਪੁੱਛਦੇ ਕੀ ਬਣਿਆ, ਵਿਚੋਲਾ ਕੀ ਕਹਿੰਦਾ।
ਇਹ ਕੀ ਕਰਨ ਆ ਗਿਆ ਅੱਜ? ਇਹ ਮਾਰੇ ਆ ਅੱਜ ਕੋਈ ਮਿਹਣਾ, ਇਹਦੀ ਇਹੋ ਗੰਡਾਸਾ ਫੇਰਨਾ ਅੱਜ ਨੂੰ। ਮੈਂ ਦੱਸਦਾ ਇਹ ਕਿੱਦਾਂ ਮਿਹਣੇ ਮਾਰਦਾ ਮੈਨੂੰ।
ਚਾਚਾ ਸਤਿ ਸ਼੍ਰੀ ਅਕਾਲ, ਕਿਵੇਂ, ਕੀ ਹਾਲ ਚਾਲ ਆ?
ਉਹ ਬੱਲੇ ਗੋਰਿਆ, ਕੀ ਹਾਲ ਆ? ਠੀਕ ਠਾਕ ਆ?
ਵਾਹ, ਹੋਰ ਕੀ, ਚਾਹ ਪੀ ਜਾਣਾ ਵਾ?
ਆਹੋ ਯਾਰ, ਦੁਖੀ ਹੋਏ ਆ ਗੋਰਿਆ, ਤੈਨੂੰ ਕੀ ਦੱਸੀਏ, ਤੂੰ ਤੇ ਚੱਲ ਦਿਲ ਦੀ ਗੱਲ ਤੇਰੇ ਨਾਲ ਕਰ ਲਈਦੀ। ਪਹਿਲਾਂ ਚਾਹ ਲੈ ਪਈਏ ਤੇਰੇ ਲਈ।
ਅੱਛਾ, ਨਹੀਂ ਨਹੀਂ ਬਸ।
ਨਹੀਂ,
ਕੀ ਕੀ ਕਹਿੰਦਾ ਵਿਚੋਲਾ?
ਵਿਚੋਲੇ ਨੇ ਕੀ ਕਹਿਣਾ ਸੀ, ਉਹਦੇ ਗਲ ਪੈ ਗਿਆ ਹੀ ਓਏ, ਤੇ ਉਹ ਤੇ ਭੱਜ ਗਿਆ, ਜਾਨ ਛਡਾ ਕੇ ਗਿਆ। ਕੀ ਪਤਾ ਹੁਣ ਮੁੜ ਕੇ ਆਉਂਦਾ ਕਿ ਨਹੀਂ ਆਉਂਦਾ।
ਅੱਛਾ,
ਇੱਕ ਤੇ ਇਹਨੇ ਦੁਖੀ ਕੀਤਾ ਵਾ ਇਹਨੇ ਮੈਨੂੰ, ਨਾ ਕੋਈ ਕੰਮ ਨੂੰ ਹੱਥ ਲਾਉਣ ਡਿਆ ਈ।
ਠੀਕ। ਅੱਛਾ,
ਉਹ ਕਹਿੰਦਾ ਕਿ ਪੈਲੀ ਵੇਚੋ ਤੇ ਬਾਹਰ ਘੱਲੋ, ਤੇ ਬੰਦਾ ਕਰੇ ਤੇ ਕਰੇ ਕੀ, ਬਹੁਤ ਦੁਖੀ ਹੋ ਗਿਆ ਮੈਂ, ਕਿਸੇ ਨੂੰ ਦੁੱਖ ਵੀ ਨਹੀਂ ਦੱਸ ਸਕਦਾ।
ਠੀਕ। ਹੂੰ। ਚਾਚਾ ਤੈਨੂੰ ਮੈਂ ਸਲਾਹ ਦਿੰਦਾ ਇੱਕ, ਉਹ ਮੇਰੀ ਮਾਸੀ ਦਾ ਮੁੰਡੇ ਦਾ ਵੀ ਨਹੀਂ ਹੁੰਦਾ ਰਿਸ਼ਤਾ, ਤੇ ਉਹਨੇ ਫਿਰ ਬਾਬਿਆਂ ਨਾਲ ਗੱਲ ਕੀਤੀ ਤੇ ਉਹ ਫਿਰ ਉਹਦਾ ਹੋਇਆ ਵਾ, ਤੇ ਕਿੱਦਾਂ ਕਰੀਏ, ਕਰਾ ਗੱਲ ਤੋਰਾਂਗੇ।
ਹਾਂ ਗੋਰੇ, ਮੈਂ ਤੈਨੂੰ ਗੱਲ ਦੱਸਾਂ, ਇਹ ਬਾਬਿਆਂ ਦੇ ਮਗਰ ਨਹੀਂ ਮਾਮਾ ਲੱਗੀਦਾ।
ਹਾਂਜੀ ਹਾਂਜੀ,
ਇਹਨਾਂ ਇਹਦੇ ਲੁੱਟਣ ਨੂੰ ਬੈਠੇ ਆ, ਸਦਾਈ ਬਣਾਉਂਦੇ ਆ ਆਮ ਲੋਕਾਂ ਨੂੰ, ਤੇ ਇਹਨਾਂ ਦਾ ਰੁਜ਼ਗਾਰ ਚੱਲਦਾ ਵਾ ਤੇ ਇਹ ਮਗਰ ਲਾਉਂਦੇ ਲੋਕਾਂ ਨੂੰ, ਤੇ ਸਾਡੇ ਲੋਕ ਇਹਨਾਂ ਦੇ ਮਗਰ ਲੱਗਦੇ ਆ।
ਠੀਕ ਆ। ਹਾਂਜੀ, ਉਹਦਾ ਉਹ ਮੁੰਡੇ ਦਾ ਹੋ ਤੇ ਗਿਆ ਰਿਸ਼ਤਾ।
ਬਾਪੂ ਮੇਰੀ,
ਚਾਚਾ ਇੱਕ ਵਾਰੀ ਮਿਲ ਕੇ ਵੇਖ ਲਈ, ਕੀ ਪਤਾ ਬਣ ਹੀ ਜਾਵੇ ਗੱਲ, ਤੋਰੀ ਜਾਵੇ ਕਿਦੀ, ਕੀ ਪਤਾ ਉਹਦਾ ਕੰਮ ਬਣ ਹੀ ਜਾਵੇ ਵਿਆਹ ਦਾ।
ਬਾਪੂ ਜਾਣਾ ਆਪਾਂ ਕੱਲ ਨੂੰ, ਐਡਰੈਸ ਲੈ ਲਾ ਵੇ।
ਕੋਈ ਨੀ, ਮੈਂ ਗੱਲ ਤੋਰਦਾ ਫਿਰ ਮੁੰਡੇ ਨਾਲ ਉਹਨੂੰ।
ਇਹਨੂੰ ਲੈ ਜੀ ਯਾਰ, ਮੈਂ ਵੀ ਜਾਣਾ ਨਾਲ।
ਨਹੀਂ, ਤੂੰ ਵੀ ਜਾਣਾ ਚਾਚਾ, ਤੂੰ ਸਿਆਣਾ, ਇਹ ਤੇ ਅਜੇ ਨਿਆਣਾ ਵਾ।
ਬਾਪੂ ਜਾਣਾ ਤੇ ਤੈਨੂੰ ਪੈਣਾ, ਜੇ ਨਹੀਂ ਜਾਣਾ ਤੇ ਤੈਨੂੰ ਚੁੱਕ ਕੇ ਲੈ ਜਾਂਗੇ।
ਲੈ ਸੁਣ, ਮੈਂ ਨਹੀਂ ਇਹਨਾਂ ਪਖੰਡਾਂ ਪਖੰਡਾਂ ਨੂੰ ਮੰਨਦਾ, ਤੇ ਤੂੰ ਜਾਣਾ ਵਾ ਤੇ ਤੂੰ ਚੱਲ ਜਾ,
ਚਾਚਾ ਤੂੰ ਦੱਸੀ ਫਿਰ ਮੈਨੂੰ ਸਲਾਹ ਕਰਕੇ, ਫਿਰ ਮੈਂ ਗੱਲ ਤੋਰ ਦੂੰ ਅੱਗੇ।
ਇਹਦੇ ਨਾਲ ਕਰ ਲਈ ਗੱਲ।
ਚੱਲ ਮੈਨੇ ਤੂੰ ਦੱਸ ਦੀ ਫਿਰ ਮੇਰਾ ਵੀਰ।
ਚੱਲ ਦੱਸ ਦਾਂਗਾ ਤੈਨੂੰ।
ਚਲ ਠੀਕ।